ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ ਜੀ। ਪਲੀਜ਼ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਦੁਪਹਿਰ ਦੇ ਵੱਜ ਗਏ ਨੇ 2:30 ਤੇ ਮੈਂ ਹੁਣ ਚਾਹ ਪਾਣੀ ਪੀ ਕੇ ਲੱਗੀ ਸੀਗੀ ਸਰੋਂ ਦੀ ਘਾਣੀ ਕਰਨ।
ਤੇ ਮੈਂ ਜਿਹੜੀ ਸਰੋਂ ਦੀ ਘਾਣੀ ਧੋ ਕੇ ਕਰਦੀ ਹੁੰਦੀ ਹੈਗੀ, ਤੇ ਕਾਫੀ ਭੈਣਾਂ ਜ਼ਿਆਦਾਤਰ ਆਪਾਂ ਉਡਾ ਕੇ ਕਰਦੇ ਪੱਖੇ ਦੇ ਨਾਲ ਜਾਂ ਬਰੀਕ ਝਾਰਨੀ ਦੇ ਨਾਲ, ਪਰ ਧੋ ਕੇ ਜਿਹੜੀ ਸਰੋਂ ਬਹੁਤ ਜ਼ਿਆਦਾ ਸਾਫ਼ ਹੁੰਦੀ ਹੈ ਘਾਣੀ। ਤੁਸੀਂ ਤੇਲ ਕਿਵੇਂ ਮਰਜ਼ੀ ਖਾਣੇ ਦੀ ਵਰਤ ਸਕਦੇ ਹੈਗੇ ਆਪਾਂ। ਤੇ ਜਿਵੇਂ ਸਿਰ 'ਚ ਆਪਾਂ ਲਾਉਣੇ ਤੇਲ, ਆਪਾਂ ਕਹਿੰਦੇ ਸਿਰ ਜਲਦੀ ਧੋਣਾ ਹੋ ਜਾਂਦਾ, ਚਿਪਚਿਪਾ ਹੋ ਜਾਂਦਾ। ਤੁਸੀਂ ਦੇਸੀ ਸਰੋਂ ਬੀਜੀ ਹੋਈ ਹੈਗੀ ਤਾਂ ਸਿਰ 'ਚ ਵੀ ਤੇਲ ਲਾ ਸਕਦੇ ਹੋਗੇ, ਜਿਹੜਾ ਸਿਰ ਬਿਲਕੁਲ ਵੀ ਚਿਪਚਿਪਾ ਨਹੀਂ ਹੁੰਦਾ ਹੈਗਾ, ਨਹੀਂ ਜਲਦੀ ਜਿਹੜਾ ਸਿਰ ਆਪਣਾ ਖਰਾਬ ਹੋ ਜਾਂਦਾ। ਬਹੁਤ ਵਧੀਆ ਤੇਲ ਨਿਕਲਦਾ ਸਾਫ਼। ਧੋਣ ਦੇ ਨਾਲ ਥੋੜ੍ਹੀ ਖੇਚਲ ਤਾਂ ਹੁੰਦੀ ਹੈਗੀ, ਤੇ ਪਰ ਜੇ ਸਰੋਂ ਬਿਲਕੁਲ ਸਾਫ਼ ਹੋ ਜਾਂਦੀ ਹੈ ਤੇ ਤੇਲ ਬਹੁਤ ਵਧੀਆ ਨਿਕਲਦਾ ਹੈ। ਥੋੜ੍ਹਾ ਜਿਹਾ ਮੂੰਹ
ਬਿਲਕੁਲ ਸਾਫ਼ ਹੋ ਗਈ ਹੁਣ। ਪਹਿਲਾਂ ਬਹੁਤ ਜ਼ਿਆਦਾ ਕੰਡ ਸੀ ਇਹਦੇ ਵਿੱਚ।
ਤੇ ਹੁਣ ਸਾਫ਼ ਹੋ ਗਈ
ਇਹਨਾਂ ਬਰੀਕ ਹੁੰਦੀ ਆ ਥੋੜੀ, ਨਾਲੀ ਵਿੱਚ ਵੀ ਨਿਕਲੂਗੀ, ਪਰ ਮੈਂ ਪਤਾ ਕੀ ਕਰਦੀ ਹਾਂ, ਇੱਥੇ ਮੱਛਰਦਾਨੀ ਲਾ ਲੈਂਦੀ ਐਵੇਂ।
ਜਿਹੜੀ ਮੇਰੀ ਧੋਈ
ਮੱਛਰਦਾਨੀ ਦੇ ਵਿੱਚ ਦੀ ਜਿਹੜਾ ਪਾਣੀ ਕੱਢਦੀ ਹੁੰਦੀ ਆ, ਤੇ ਜਿਹੜਾ ਰੇਤਾ ਹੁੰਦਾ ਨੀਚੇ ਨਿਕਲ ਜਾਂਦਾ ਸਿੱਧੇ ਮੱਛਰਦਾਨੀ, ਜਿਹੜੀ ਸਰੋਂ ਸਰੋਂ ਉੱਪਰ ਰਹਿ ਜਾਂਦੀ ਹੈ।
ਤੋਂ ਬਾਅਦ ਕੱਪੜਾ ਵੀ
ਜੇ ਐਵੇਂ ਪਾਣੀ ਕੱਢਣ ਲੱਗ ਗਏ ਫਿਰ ਇਹ ਸਾਰੀ ਸਰੋਂ ਨਿਕਲ ਜੂਗੀ ਵਿੱਚ।
ਮੱਛਰਦਾਨੀ ਪਾ ਲਈ ਤੇ ਉੱਪਰ ਸਰੋਂ ਪਾ ਕੇ ਫਿਰ ਪਾਤਾ ਪਾਣੀ।
ਧੋਣੀ ਬਹੁਤ ਔਖੀ ਹੈ ਸਰੋਂ। ਮੱਛਰਦਾਨੀ ਬਿਨਾਂ ਨਹੀਂ ਸਰੋਂ ਧੋਤੀ ਜਾਂਦੀ ਹੈ,
ਵਿੱਚ ਪਾਵਾਂਗੇ ਸਰੋਂ
ਜਾਂ ਕੋਈ ਸਿੱਧਾ ਕੱਪੜਾ ਹੋਵੇ ਉਹਦਾ।
ਨਿਕਲ ਜੂਗੀ ਤੇ ਐਵੇਂ ਸਰੋਂ ਨਹੀਂ ਧੋਤੀ ਜਾਂਦੀ ਹੈਗੀ।
ਬਿਲਕੁਲ ਸਾਫ਼ ਹੋ ਗਈ।
ਜਿਸ ਤਰ੍ਹਾਂ ਜਿਵੇਂ ਕਣਕ ਧੋਂਦੇ ਹੁੰਦੇ ਹਾਂ, ਆਪਾਂ ਕਣਕ ਦਾ ਬੱਠਲ ਦੇ ਵਿੱਚ ਪਾ ਕੇ ਧੋ ਦਿੰਦੇ ਹਾਂ, ਪਰ ਸਰੋਂ ਨਹੀਂ ਧੋਤੀ ਜਾਂਦੀ। ਜਿਹੜੇ ਭੈਣਾਂ ਧੋਂਦੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਤੇ ਜਿਹਨਾਂ ਨਹੀਂ ਕਦੇ ਧੋਤੀ ਹੈਗੀ ਤਾਂ ਤੁਸੀਂ ਕਦੇ ਵੀ ਐਵੇਂ ਬੱਠਲ ਜਾਂ ਟੱਬ ਦੇ ਵਿੱਚ ਡਾਇਰੈਕਟ ਸਰੋਂ ਨਾ ਪਾਇਓ।
ਤਿੰਨ ਪਾਣੀ ਕੱਢ ਦੂੰਗੇ, ਇੱਕ ਪਾਣੀ ਹੋਰ ਕੱਢ ਦੂੰਗੀ, ਉਸ ਤੋਂ ਬਾਅਦ ਫਿਰ ਜਿਵੇਂ ਸਾਫ਼ ਹੋ ਜੂਗੀ।
ਪਹਿਲਾਂ ਨੀਚੇ ਮੱਛਰਦਾਨੀ ਹੁੰਦੀ ਆਪਣੀ ਪੁਰਾਣੀ, ਉਹ ਲਾ ਕੇ ਤੇ ਉਸ ਤੋਂ ਬਾਅਦ ਜਿਹੜੀ ਸਰੋਂ ਤਾਂ ਫਿਰ ਵਿੱਚ ਪਾ ਕੇ ਫਿਰ ਉੱਪਰ ਪਾਣੀ ਪਾ ਦੇਣਾ।
ਅੱਗੇ ਮੱਛਰਦਾਨੀ ਲਾ ਲਈ, ਬਸ ਮੈਂ ਪਾਣੀ ਕੱਢੀ ਜਾਊਂਗੀ।
ਤੇ ਜਦੋਂ ਆਪਾਂ ਪਾਣੀ ਕੱਢਣਾ, ਖਰਾਬ ਪਾਣੀ, ਉਹ ਵੀ ਅੱਗੇ ਮੱਛਰਦਾਨੀ ਲਾ ਕੇ ਫੇਰ ਹੀ ਕੱਢਣਾ। ਤੁਸੀਂ ਧਿਆਨ ਨਾਲ ਦੇਖ ਲਓ, ਨੀਚੇ ਮੈਂ ਕੱਢਣ ਲੱਗ ਰਹੀ ਹਾਂ।
ਦੇਖੋ ਕਿੰਨਾ ਖਰਾਬ ਪਾਣੀ ਨਿਕਲਦਾ।
ਤੇ ਜਿਹੜੀ ਸਰੋਂ ਬਹੁਤ ਜਿਹੜੀ ਸਾਫ਼ ਹੋ ਜਾਊਗੀ ਤੇ ਜਿਹੜਾ ਖਰਾਬ ਪਾਣੀ ਸਾਰਾ ਨਿਕਲ ਜਾਊਗਾ, ਇਕੱਲੀ ਸਰੋਂ ਸਰੋਂ ਰਹੀ ਜਾਊਗੀ।
ਮੈਂ ਇਹ 5-6 ਵਾਰ ਡਾਈ ਹੋਈ ਹੈ। ਜਿਹੜੀ ਸਰੋਂ ਹੈਗੀ ਇਹ ਐਂ ਰਹਿ ਗਈ, ਇਕੱਲੀ ਸਰੋਂ ਸਰੋਂ ਰਹਿ ਗਈ ਹੈ।
ਤੇ ਚਾਰ ਪੰਜ ਵਾਰ ਧੋ ਕੇ ਸਰੋਂ ਬਿਲਕੁਲ ਸਾਫ਼ ਹੋ ਜਾਊਗੀ।
ਇਹਨੂੰ ਫਿਰ ਵਿੱਚ ਪਾ ਲੈਣਾ। ਬਿਲਕੁਲ ਵੀ ਸਰੋਂ ਜਿਹੜੀ ਖਰਾਬ ਨਹੀਂ ਜਾਂਦੀ, ਬਾਹਰ ਨਹੀਂ ਜਾਂਦੀ ਹੈ।
ਮੱਛਰਦਾਨੀ ਥੋੜ੍ਹੀ ਸਿੱਧੀ ਹੋਵੇ ਤਾਂ ਮਤਲਬ ਬਹੁਤ ਵਧੀਆ ਸਾਫ਼ ਹੁੰਦੀ ਹੈਗੀ ਸਰੋਂ।
ਬਹੁਤ ਵਧੀਆ ਤਰੀਕਾ ਹੈ
ਤੇ ਮੈਂ ਸੰਭਾਲ ਕੇ ਰੱਖਦੀ ਹਾਂ, ਬਹੁਤ ਵਧੀਆ ਸਿੱਧੀ ਮੱਛਰਦਾਨੀ ਹੈ ਤੇ ਇੱਕ ਵੀ ਦਾਣਾ ਸਰੋਂ ਦਾ ਨਹੀਂ ਖਰਾਬ ਨਿਕਲਦਾ ਹੈਗਾ ਬਾਹਰ।
ਸਰੋਂ ਧੋਣ ਦਾ, ਬਿਲਕੁਲ ਸਾਫ਼ ਹੋ ਗਈ।
ਬਸ ਮੱਛਰਦਾਨੀ ਚੰਗੀ ਤਰ੍ਹਾਂ ਫਸਾ ਲਓ ਆਲੇ ਦੁਆਲੇ, ਤੇ ਜਿਹੜੀ ਸਰੋਂ ਹੈ ਮੱਛਰਦਾਨੀ ਦੇ ਵਿੱਚ ਹੀ ਫਸ ਜਾਂਦੀ ਹੈ, ਬਾਹਰ ਨਹੀਂ ਨਿਕਲਦੀ ਹੈਗੀ।
ਇੱਕ ਪਾਣੀ ਹੋਰ, ਬਸ ਫਿਰ ਇਹਨੂੰ ਮੈਂ ਕੱਢ ਦੂੰਗੀ। ਬਹੁਤ ਘੱਟ ਭੈਣਾਂ ਹੋਣਗੀਆਂ ਧੋ ਕੇ ਕਰਦੇ ਹੋਣਗੇ, ਮੈਂ ਐਵੇਂ ਘਾਣੀ ਕਰਦੀ, ਕਈ ਭੈਣਾਂ ਧੋ ਕੇ ਵੀ ਕਰਦੀਆਂ ਨੇ, ਪਰ ਧੋ ਕੇ ਜਿਹੜੀ ਤੁਸੀਂ ਤੇਲ ਕਢਾ ਕੇ ਦੇਖੋ, ਵੱਧ ਨਿਕਲੂਗਾ ਨਾਲੇ ਤੇ ਨਾਲੇ ਬਿਲਕੁਲ ਸਾਫ਼ ਨਿਕਲੂਗਾ।
ਮੈਂ ਕਰਾਂ ਭਾਵੇਂ ਲੇਟ ਕਰਾਂ, ਤੇ ਮੈਂ ਕਦੇ ਐਵੇਂ ਘਾਣੀ ਨਹੀਂ ਕਰੀ ਹੈਗੀ।
ਤੁਸੀਂ ਸਿਰ 'ਚ ਕੋਈ ਮਰਜ਼ੀ ਲਗਾਈ ਜਾਓ, ਸਿਰ 'ਚ ਚਿਪਚਿਪਾ ਨਹੀਂ ਹੁੰਦਾ ਹੈਗਾ। ਆਪਾਂ ਕਹਿ ਦਿੰਦੇ ਸਿਰ 'ਚ ਜੇ ਆਪਾਂ ਤੇਲ ਲਾ ਲੈਂਦੇ, ਸਿਰ 'ਚ ਚਿਪਚਿਪਾ ਜੀ ਹੋਈ ਸਿਰ ਜਦੋਂ ਥੋੜ੍ਹੀ ਜਲਦੀ ਧੋਣਾ ਹੋ ਜਾਂਦਾ ਤੇ ਸਰੋਂ ਧੋ ਕੇ ਘਾਣੀ ਕਰਦੇ ਹਾਂ ਤੇ ਬਿਲਕੁਲ ਵੀ ਆਪਣਾ ਸਿਰ ਖਰਾਬ ਨਹੀਂ ਹੁੰਦਾ ਹੈਗਾ।
ਜਿਵੇਂ ਆਪਾਂ ਕਹਿੰਦੇ ਤੇ ਨੀਚੇ ਤੇਲ ਬੈਠ ਜਾਂਦਾ, ਚਾਰ ਪੰਜ ਵਾਰ ਵਰਤਦੇ ਹਾਂ ਆਪਾਂ, ਤੇ ਧੋਤੀ ਹੋਈ ਸਰੋਂ ਆਪਾਂ ਨਾਲ ਦੇ ਤੱਕ ਤੇਲ ਮਰਜ਼ੀ ਵਰਤ ਸਕਦੇ ਹਾਂ।
ਤੇ ਸਿਰ 'ਚ ਵੀ ਕੋਈ ਮਰਜ਼ੀ ਬੱਚਿਆਂ ਦੇ ਵੀ ਲਾ ਸਕਦੇ ਹੋ।
ਜਿਵੇਂ ਆਪਾਂ ਕਣਕ ਧੋ ਕੇ ਆਟਾ ਭਿਉਂਦੇ ਹਾਂ, ਇੰਨਾ ਸਾਫ਼ ਹੋਈ ਨਹੀਂ ਕਣਕ ਅਤੇ ਰੋਟੀ ਬਹੁਤ ਵਧੀਆ ਬਣਦੀ ਹੈਗੀ।
ਦੇਖੋ ਬਿਲਕੁਲ ਸਾਫ਼ ਹੋ ਗਿਆ ਬਸ, ਆਹ ਕੰਡ ਜਿਹੀ ਰਹਿ ਗਈ ਆ, ਇਹ ਉਡਾ ਕੇ ਨਿਕਲ ਜਾਊਗਾ। ਇੱਕ ਵਾਰ ਇਹਨੂੰ ਫੇਰ ਉਡਾ ਦੂੰਗੀ, ਧੋਤੀ ਸੁੱਕ ਗਈ।
ਅਤੇ ਹੁਣ ਸਪਰੇਹਾਂ ਕਰਦੇ ਕਣਕ ਦੇ ਉੱਪਰ, ਰੇਹ ਪਾਉਂਦੇ ਹਾਂ, ਸਾਰਾ ਨਿਕਲ ਜਾਂਦਾ, ਬਹੁਤ ਜ਼ਿਆਦਾ ਪਾਣੀ ਗੰਦਾ ਨਿਕਲਦਾ। ਪਤਾ ਨਹੀਂ ਕਿਉਂ ਇੱਥੇ ਮੰਮੀ ਨਹੀਂ ਕਰਦੇ ਧੋ ਕੇ ਕਣਕ ਵੀ ਕਹਿੰਦੇ ਵੀ ਕਿਉਂ ਕਣਕ ਧੋਣੇ ਹੁੰਦੇ ਹੋਗੇ, ਸਮਾਂ ਜ਼ਿਆਦਾ ਟਾਈਮ ਲੱਗ ਜਾਂਦਾ।
ਤੇ ਹੁਣ ਮੈਂ ਇਹਨੂੰ ਕੱਢ ਦਿੰਦੀ ਹਾਂ।
ਪਰ ਮੈਨੂੰ ਤਾਂ ਐਂ ਹੁੰਦਾ ਵੀ ਧੋ ਕੇ ਵਧੀਆ ਬਣ ਜਾਂਦਾ, ਪੀਣਾ ਵੀ ਵਧੀਆ ਹੋ ਜਾਂਦਾ ਅਤੇ ਸਰ੍ਹੋਂ ਦਾ ਤੇਲ ਵੀ ਵਧੀਆ ਨਿਕਲਦਾ ਗਾ। ਅਤੇ ਫਿਰ ਖੇਚਲ ਤਾਂ ਥੋੜ੍ਹੀ ਜਿਹੀ ਕਰਨੀ ਪੈਂਦੀ ਹੈਗੀ। ਕੁਛ ਸਾਡੇ ਪਸ਼ੂਆਂ ਕਰਕੇ ਸਾਨੂੰ ਕਣਕ ਧੋਣ ਦਾ ਅਤੇ ਸਰ੍ਹੋਂ ਧੋਣ ਦਾ ਵੀ ਬਹੁਤ ਔਖਾ ਹੋ ਜਾਂਦਾ, ਕਿਉਂਕਿ ਵਿੱਚ ਹੋਣ ਕਰਕੇ ਪਸ਼ੂ ਫਿਰ ਮੂੰਹ ਮਾਰਦੇ ਨੇ, ਤਾਂ ਸੁਕਾਉਣੀ ਕਣਕ ਵੀ ਸੁਕਾਉਣੀ ਬਹੁਤ ਔਖੀ ਹੋ ਜਾਂਦੀ, ਸਰ੍ਹੋਂ ਸੁਕਾਉਣੀ ਬਹੁਤ ਔਖੀ ਹੋ ਜਾਂਦੀ ਹੈਗੀ। ਰਾਤ ਨੂੰ ਵੀ ਫਿਰ ਅੰਦਰ ਰੱਖਣੀ ਪੈਂਦੀ ਹੈ, ਕਈ ਵਾਰ ਪਸ਼ੂ ਖੁੱਲ੍ਹੇ 'ਚ ਰਾਤ ਨੂੰ ਖਾ ਜਾਂਦਾ, ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਡਰ ਰਹਿੰਦਾ ਪਸ਼ੂਆਂ ਨੂੰ। ਅਤੇ ਚਲੋ ਜੀ, ਮੈਂ ਥੋੜ੍ਹੀ ਜਿਹੀ ਵੀਡੀਓ ਕਰਤੀ ਸੀ ਤੇਜ਼, ਨਹੀਂ ਵੀਡੀਓ ਕਾਫੀ ਲੰਬੀ ਹੋ ਜਾਂਦੀ। ਥੋੜ੍ਹੀ ਧੁੱਪ ਕਰਕੇ ਵੀਡੀਓ ਥੋੜ੍ਹੀ ਸਾਫ਼ ਨਹੀਂ ਬਣ ਰਹੀ ਸੀ ਉਹਦੀ। ਅਤੇ ਬਸ ਮੈਂ ਇੱਕ ਵਾਰ ਸਰ੍ਹੋਂ ਕੱਢ ਦਿੱਤੀ ਆ, ਧੋਤੀ ਗਈ ਆ ਬਸ ਮੁੰਜਲਾਂ ਦੇ ਨਾਲ, ਅਤੇ ਹੁਣ ਦੂਜੀ ਪਾ ਲੂੰਗੀ। ਤੇਲ ਵੱਧ ਵੀ ਨਿਕਲਦਾ ਜੇ ਸਰ੍ਹੋਂ ਆਪਾਂ ਧੋ ਕੇ ਘਾਣੀ ਕਰਾਉਣੇ ਹੈਗੇ, ਤੇਲ ਕਢਾਉਂਦੇ ਹਾਂ ਤਾਂ ਜਿਹੜੀ ਤੇਲ ਵੱਧ ਵੀ ਨਿਕਲਦਾ ਗਾ। ਚਲੋ ਜੀ, ਹੁਣ ਇਹ ਵਾਲੀ ਧੋਤੀ ਗਈ ਅਤੇ ਮੈਂ ਹੁਣ ਦੂਸਰੀ ਜਿਹੜੀ ਰਹਿ ਗਈ ਉਹ ਪਾ ਲੈਣੀ ਹੈਗੀ। ਤਿੰਨ ਚਾਰ ਵਾਰ ਧੋਤੀ ਜਾਣੀ। ਪਹਿਲਾਂ ਟੱਬ 'ਚ ਧੋਣ ਲੱਗੀ ਸੀ, ਮੈਂ ਕਿਹਾ ਟੱਬ ਵਿੱਚ ਠੀਕ ਨਹੀਂ ਆਉਣੀ ਹੈਗੀ, ਕਿਉਂਕਿ ਟੱਬ ਡੂੰਘਾ ਹੁੰਦਾ, ਕੱਢਣੀ ਵੀ ਔਖੀ ਹੋ ਜਾਂਦੀ ਹੈਗੀ। ਅਤੇ ਇੱਕ ਪੁਰਾਣੀ ਸਰ੍ਹੋਂ ਹੋਵੇ, ਉਹਦਾ ਤੇਲ ਵਧੀਆ ਨਿਕਲ ਜਾਂਦਾ। ਚਲੋ ਜੀ, ਹੁਣ ਸਰ੍ਹੋਂ ਵੀ ਆਪਣੀ ਜਿਹੜੀ ਕਾਫੀ ਬੀਜਣ ਲੱਗ ਗਏ, ਬਹੁਤ ਜ਼ਿਆਦਾ ਸਰ੍ਹੋਂ ਬੀਜਦੇ ਹੁਣ ਤਾਂ। ਪਹਿਲਾਂ ਬਿਲਕੁਲ ਸਰ੍ਹੋਂ ਬੀਜਣੋਂ ਹਟ ਗਏ ਸੀਗੇ, ਹੁਣ ਤੇਲ ਜਿਹੜਾ ਮਹਿੰਗਾ ਹੋ ਗਿਆ, ਸਰ੍ਹੋਂ ਵੀ ਬਹੁਤ ਮਹਿੰਗੀ ਹੋ ਗਈ ਹੈ। ਪਿਛਲੀ ਵਾਰ ਤਾਂ 5000 ਨੂੰ 5500 ਨੂੰ ਕੁਆਂਟਲ ਵੀ ਰਿਹਾ, ਅਤੇ ਇਸ ਵਾਰ ਸਸਤੀ ਹੋ ਗਈ ਹੈ, ਮੇਰੇ ਖਿਆਲ 4200 ਰੇਟ ਹੈਗਾ। ਅਸੀਂ ਪਹਿਲਾਂ ਬੀਜਦੇ ਹੁੰਦੇ ਸੀ, ਹੁਣ ਅਸੀਂ ਬੀਜਣੋਂ ਹਟ ਗਏ, ਕਿਉਂਕਿ ਸਾਡੇ ਨਿਆਈ ਦਿੱਕਤ ਕਰਕੇ ਥੋੜ੍ਹਾ ਜਿਹਾ ਬਾਹਲਾ ਜ਼ਿਆਦਾ ਟੁੱਟੀ ਜਾਂਦੀ ਹੈ ਸਰ੍ਹੋਂ ਅਤੇ ਫਿਰ ਹੁੰਦੀ ਨਹੀਂ ਹੈਗੀ। ਅਤੇ ਹੁਣ ਅਸੀਂ ਉਹ 5000 ਦੀ ਸਰ੍ਹੋਂ ਹਰ ਸਾਲ ਮੁੱਲ ਲੈ ਲੈਂਦੇ ਹੈਗੇ ਅਤੇ ਪਸ਼ੂਆਂ ਨੂੰ ਜਿਹੜੀ ਪਾਉਣੀ ਹੁੰਦੀ ਉਹ ਪਾ ਦਿੰਦੇ ਹੈਗੇ। ਜਿਵੇਂ ਸੂਣ ਵਾਲੀਆਂ ਮੱਝਾਂ ਹੁੰਦੀਆਂ ਨੇ, ਉਹਨਾਂ ਨੂੰ ਸੂਣ ਤੋਂ ਪਹਿਲਾਂ ਸਰ੍ਹੋਂ ਝਾੜਦੇ ਹੁੰਦੇ ਹੈਗੇ ਅਤੇ ਮੱਝਾਂ ਨੂੰ ਪਾ ਦਿੰਦੇ ਹਾਂ ਅਤੇ ਬਾਕੀ ਆਪਣਾ ਤੇਲ ਕਢਾ ਲੈਂਦੇ ਹੈਗੇ। ਤਿੰਨ ਗੱਟੇ ਸਰ੍ਹੋਂ ਦੇ ਜਿਹੜੇ ਮੁੱਲ ਲੈ ਲੈਂਦੇ ਹੁੰਦੇ ਹੈਗੇ, ਅਤੇ ਕਿਉਂਕਿ ਫਿਰ ਵਾਹਣ ਐਵੇਂ ਰਹਿ ਜਾਂਦਾ, ਨਾਲੇ ਸਰ੍ਹੋਂ ਨਹੀਂ ਹੁੰਦੀ ਹੈਗੀ, ਫਿਰ ਔਖਾ ਹੋ ਜਾਂਦਾ ਗਾ। ਅਤੇ ਹੁਣ ਅਸੀਂ ਬੀਜਣੋਂ ਹਟ ਗਏ ਸਰ੍ਹੋਂ, ਪਹਿਲਾਂ ਬੀਜ ਲੈਂਦੇ ਹੁੰਦੇ ਸੀਗੇ। ਚਲੋ ਜੀ, ਮੈਂ ਦੁਬਾਰਾ ਫਿਰ ਪਾ ਲਈ, ਇਹ ਵੀ ਚੰਗੀ ਤਰ੍ਹਾਂ ਧੋਤੀ ਗਈ, ਇਹਨੂੰ ਕੱਢ ਦੂੰਗੀ। ਇੱਕ ਪਾਣੀ ਹੋਰ ਕੱਢ ਕੇ, ਤਿੰਨ ਚਾਰ ਪਾਣੀ ਕੱਢਣੇ ਪੈਂਦੇ, ਫਿਰ ਸਾਫ਼ ਹੁੰਦੀ ਹੈਗੀ।
ਜਦੋਂ ਧੋਤੀ ਗਈ ਤੁਹਾਨੂੰ ਮੈਂ ਦਿਖਾਊਂ ਸਰੋਂ ਕਿੰਨੀ ਸੋਹਣੀ ਹੋ ਜੂ ਫਿਰ।
ਇੱਕ ਵਾਰ ਧੋ ਕੇ
ਸਰੋਂ ਦੇ ਆਪਾਂ ਤੇਲ ਕਢਵਾ ਲਈ ਘਾਣੀ ਕਰਕੇ, ਫਿਰ ਤਾਂ ਕਦੇ ਵੀ ਐਵੇਂ ਨਹੀਂ ਹੁੰਦਾ ਵੀ ਆਪਾਂ ਨੂੰ ਐਂ ਹੋਵੇ ਵੀ ਉਡਾ ਕੇ ਜਾਂ ਝਾਰ ਕੇ ਕਰ ਲਈਏ, ਤਾਂ ਵੀ ਧੋ ਕੇ ਹੀ ਘਾਣੀ ਕਰਨੀ ਹੈਗੀ। ਬਸ ਫਿਰ ਮਨ ਦੇ ਵਿੱਚ ਮੇਰੇ ਤਾਂ ਵਹਿਮ ਹੋਇਆ ਰਹਿੰਦਾ ਵੀ ਇਹ ਤੇਲ ਜਿਹੜਾ ਸਾਫ਼ ਨਹੀਂ ਨਿਕਲਦਾ ਹੈਗਾ ਜੇ ਆਪਾਂ ਐਵੇਂ ਉਡਾ ਕੇ ਕਰਦੇ ਹੈਗੇ। ਉਹਦੇ ਵਿੱਚ ਬਰੀਕ ਕੰਡ ਹੁੰਦੀ, ਉਹ ਨਿਕਲਦੀ ਨਹੀਂ ਹੈਗੀ, ਕਿੰਨੀ ਮਰਜ਼ੀ ਪੱਖੇ ਨਾਲ ਉਡਾਈ ਜਾਓ, ਨਾਲ ਹੀ ਚਿਪ ਜੇ ਜਾਂਦੀ ਹੈਗੀ ਸਰੋਂ ਦੀ। ਜਿਹੜੀ ਉੱਪਰ ਰਹਿ ਗਈ ਇਹਦੇ ਆਹ ਕੰਡ ਜਿਹੀ, ਇਹ ਪੱਖੇ ਨਾਲ ਇੱਕ ਵਾਰ ਉਡਾ ਕੇ ਫਿਰ ਨਿਕਲ ਜੂ। ਇੱਕ ਵਾਰ ਪੱਖੇ ਨਾਲ ਫਿਰ ਉਡਾ ਦੂੰ ਧੋ ਕੇ, ਜਦੋਂ ਸੁੱਕ ਗਈ ਫਿਰ ਬਿਲਕੁਲ ਸਾਫ਼ ਹੋ ਜੂਗੀ। ਚਲੋ ਜੀ, ਬਲੌਗ ਦੇ ਐਂਡ ਤੱਕ ਤੁਸੀਂ ਜ਼ਰੂਰ ਬਣੇ ਰਹੋ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ ਜੀ। ਪਲੀਜ਼ ਤੁਸੀਂ ਮੇਰੇ ਚੈਨਲ ਜੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮੈਂ ਵੀਡੀਓ ਕਰਦੀ ਸੀ ਇੱਥੇ ਐਂਡ। ਸਾਰਾ ਦਿਨ ਹੋ ਗਿਆ, ਉਹ ਤੋਂ ਬਾਅਦ ਕੰਮ ਬਹੁਤ ਜ਼ਿਆਦਾ ਰਿਹਾ ਤੇ ਕੈਮਰਾ ਨਹੀਂ ਚੱਕਿਆ ਗਿਆ। ਤੇ ਮੈਂ ਹੁਣ ਵੀਡੀਓ ਲੱਗੀ ਸੀ ਇੱਥੇ ਐਂਡ ਕਰਨ। ਤੇ ਮੈਂ 9:30 ਵਜੇ ਨਹਾਈ ਹਾਂ, ਸਾਰਾ ਦਿਨ ਬਹੁਤ ਜ਼ਿਆਦਾ ਕੰਮ ਰਿਹਾ, ਕਿਉਂਕਿ ਹੁਣ ਖੇਤ ਦਾ ਕੰਮ ਹੋ ਜਾਂਦਾ। ਅੱਜ ਮੱਕੀ ਦਾ ਕੰਮ ਨਿਬੜ ਗਿਆ ਆਪਣੇ ਬੀਜਣ ਦਾ, ਤੇ ਬਾਕੀ ਸਵੇਰੇ ਜਿਹੜੇ ਹੁੰਦੇ ਨੇ ਖੂੰਜੇ ਮੋੜਨੇ ਹੁੰਦੇ ਨੇ, ਉਹ ਮੋੜ ਕੇ ਆਏ ਨੇ, ਕਿਉਂਕਿ ਫਿਰ ਸਵੇਰੇ ਜਿਹੜੇ 4 ਵਜੇ, 3:30, 4 ਵਜੇ ਲਾਈਟ ਆ ਜੂਗੀ। ਸਵੇਰੇ ਵੀ ਜਲਦੀ ਉੱਠਣਾ ਗਾ, 3:30 ਵਜੇ ਨੂੰ ਉੱਠ ਕੇ ਮੱਝਾਂ ਬੰਨ੍ਹ ਦੇਣੀਆਂ ਨੇ, ਸੰਨੀ ਸੁੰਨੀ ਕਰ, ਸੰਨੀ ਮੈਂ ਕਹਿੰਦਾ ਤੋਂ ਕਰਵਾ ਦਿੱਤੀ ਹੈਗੀ, ਤੇ ਬਸ ਤੂੜੀ ਭਿਉਂ ਕੇ ਰੱਖ ਦਿੱਤੀ ਆ, ਤੇ ਸਵੇਰੇ ਦਾਣੇ ਲਾਉਣਾ ਮੈਂ ਲਗਾ ਦੂੰਗੀ। ਨਹੀਂ ਫਿਰ ਸਵੇਰੇ ਉੱਠ ਕੇ ਸੰਨੀ ਕਰਨੀ ਬਹੁਤ ਔਖੀ ਹੋ ਜਾਂਦੀ ਹੈਗੀ, ਤੇ ਇੱਕ ਮਹੀਨਾ ਤਾਂ ਬਹੁਤ ਔਖਾ ਹੋ ਜਾਂਦਾ ਗਾ, ਕੰਮ ਬਹੁਤ ਹੁੰਦਾ, ਇੱਕ ਕਿਹੜਾ ਹਰਾ ਚਾਰਾ ਘੱਟ ਜਾਂਦਾ ਜੇ। ਤੇ ਫਿਰ ਚਰੀ ਬੀਜੀ ਹੋਈ ਆ, 10-15 ਦਿਨ ਤੱਕ ਹੋ ਜੂਗੀ, ਫਿਰ ਥੋੜ੍ਹਾ ਜਿਹਾ ਸੌਖਾ ਹੋ ਜੂ ਕੰਮ। ਤੇ ਅੱਜ ਸਵੇਰੇ ਸਵੇਰੇ ਬਹੁਤ ਵਧੀਆ ਖੁਸ਼ਖਬਰੀ ਮਿਲੀ। ਮੈਂ ਸਟੇਟਸ ਦੇਖਿਆ ਜਦੋਂ ਪਾਇਆ, ਤੇ ਮੇਰੇ ਭੂਆ ਜੀ ਦੇ ਪੋਤੀ ਨੇ ਜਿਹੜੇ ਉਹ 8th class ਵਿੱਚੋਂ 11ਵੇਂ ਰੈਂਕ 'ਤੇ ਆਏ ਨੇਗੇ ਪੰਜਾਬ ਸਟੇਟ ਦੇ ਵਿੱਚੋਂ ਆਪਣੇ। ਤੇ ਬਹੁਤ ਵਧੀਆ ਗੁੜੀਆਂ ਨੇ ਨੰਬਰ ਲਏ ਨੇਗੇ, 600 ਵਿੱਚੋਂ ਨੇ 599 ਨੰਬਰ ਲਏ ਨੇ, 11 ਨੰਬਰ ਘੱਟ ਰਹਿ ਗਏ ਉਹਨਾਂ ਦੇ। ਤੇ ਬਹੁਤ ਵਧੀਆ ਪੜ੍ਹਦੀਆਂ ਨੇ ਦੋਨੇ ਬੇਟੀਆਂ ਨੇ ਉਹਨਾਂ ਦੇ, ਮੇਰੇ ਭੂਆ ਜੀ ਦੇ ਬੇਟੇ ਦੇ ਦੋਨੇ ਗੁੜੀਆਂ ਨੇਗੇ, ਬੇਟਾ ਨਹੀਂ ਹੈਗਾ। ਤੇ ਜਦੋਂ ਹੋਏ ਸੀ ਨਾ, ਐਵੇਂ ਹੋਇਆ ਸੀ ਵੀ ਇੱਕ ਉਹਦੀ ਭੈਣ ਵੱਡੀ ਹੈਗੀ, ਉਹ ਵੀ ਬਹੁਤ ਵਧੀਆ ਪੜ੍ਹਦੀ, ਬਹੁਤ ਇੰਟੈਲੀਜੈਂਟ ਆ। ਦੋਨੇ ਕੁੜੀਆਂ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਦੋਨੇ ਬੱਚੀਆਂ। ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ, ਤੇ ਇੰਨੇ ਵਧੀਆ ਨੇ ਆਪਣੇ ਮਾਂ ਬਾਪ ਦਾ, ਆਪਦੇ ਦਾਦਾ ਦਾਦੀ ਦਾ ਤੇ ਆਪਣੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ ਬੱਚੇ ਨੇ, ਤੇ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈਗੀ। ਤੇ ਬੱਚਾ ਐਵੇਂ ਮਿਹਨਤ ਕਰਦਾ ਤਾਂ ਮਿਹਨਤ ਦਾ ਫਲ ਤਾਂ ਮਿਲਦੀ ਹੈ ਬੱਚੇ ਨੂੰ। ਤੇ ਆਪਾਂ ਨੂੰ ਇੱਕ ਐਵੇਂ ਹੁੰਦਾ ਵੀ ਸਕੂਲ ਵੱਡੇ ਸਕੂਲ 'ਚ ਲਾਈਏ, ਮਹਿੰਗੇ ਸਕੂਲ 'ਚ ਲਾਈਏ, ਬੱਚੇ 'ਤੇ ਡਿਪੈਂਡ ਹੁੰਦਾ ਬੱਚਾ ਪੜ੍ਹਦਾ ਕਿਵੇਂ ਆ। ਤੇ ਉਹ ਕਮਾਲਪੁਰ ਪੜ੍ਹਦੀਆਂ ਨੇਗੀਆਂ, ਠੀਕ ਆ, ਵਧੀਆ ਸਕੂਲ, ਪਿੰਡ ਦੇ ਵਿੱਚ ਹੀ ਸਕੂਲ ਹੈਗਾ। ਤੇ ਮੇਰੇ ਭੂਆ ਜੀ ਸਦਿਆਲਗੜ੍ਹ ਜੱਜੀ ਆ, ਕਮਾਲਪੁਰ ਦੇ ਨੇੜੇ ਆ ਬਸ, ਤੇ ਬਹੁਤ ਵਧੀਆ ਨੰਬਰ ਲਏ ਨੇਗੇ। ਤੇ ਇੱਕ ਪਿੰਡ ਦੇ ਵਿੱਚ ਵੀ ਸਕੂਲ 'ਚ ਪੜ੍ਹ ਕੇ ਵੀ ਬੱਚੀ ਨੇ ਬਹੁਤ ਵਧੀਆ ਨੰਬਰ ਲਿੱਤੇ ਨੇਗੇ। ਮੈਂ ਰਿਪਨ ਜੋਤ ਨੂੰ ਉਡੀਕਦੀ ਸੀਗੀ, ਮੈਂ ਜੇ ਆ ਗਈ ਦੁੱਧ ਪਿਲਾ ਦੂੰਗੀ ਇਹਨੂੰ, ਕਿਉਂਕਿ ਹਨੇਰਾ ਕਾਫੀ ਹੋ ਗਿਆ, 10 ਵਜੇ ਦਾ ਟਾਈਮ ਹੋ ਗਿਆ। ਤੇ ਉਹ ਹਰਮਨ ਕੇ ਚਲੀ ਜਾਂਦੀ ਆ, ਬਸ ਉੱਥੇ ਬੈਠੀ ਟੀਵੀ ਦੇਖੀ ਜਾਂਦੀ ਆ। ਤੇ ਉਹ ਪਹਿਲਾਂ ਵੀ ਬਹੁਤ ਜ਼ਿਆਦਾ ਉੱਧਰ ਜਾਂਦੀ ਹੁੰਦੀ ਹੈਗੀ, ਜਾਂਦੀ ਸੀਗੀ। ਹੁਣ ਜਦੋਂ ਹਰਮਨ ਗਿਆ, ਉਹ ਤਾਂ ਬਿਲਕੁਲ ਨਹੀਂ ਉੱਥੋਂ ਆਉਂਦੀ ਹੈਗੀ। ਉਹ 10 ਵਜੇ ਤੱਕ ਉੱਥੇ ਬੈਠੀ ਰਹਿੰਦੀ ਹੈਗੀ। ਤੇ ਫਿਰ ਸਵੇਰੇ ਸਕੂਲ ਵੀ ਜਾਣਾ, ਫਿਰ ਸਵੇਰੇ ਉੱਠਦੀ ਨਹੀਂ, ਤੰਗ ਬਹੁਤ ਕਰਦੀ ਹੈਗੀ। ਤੇ ਉਹਨੂੰ ਕਹਿੰਦਾ ਵੀ ਤੂੰ ਇੱਥੇ ਹੀ ਪੈ ਜਾ ਕਰ, ਫਿਰ ਉਹ ਕਹਿੰਦੇ ਨਹੀਂ, ਮੈਂ ਤਾਂ ਸਵੇਰੇ ਸਕੂਲ ਜਾਣ ਟਾਈਮ ਉੱਠਿਆ ਨਹੀਂ ਜਾਣਾ ਹੈਗਾ। ਫਿਰ ਇਹ ਪਤਾ ਆ ਕੇ ਪੜ੍ਹਨ ਲੱਗ ਜੇ, ਉੱਧਰ 11 ਵਜੇ ਤੱਕ ਸੌਵੇਂ ਨਾ। ਤੇ ਮੈਨੂੰ ਵੀ ਇਹ ਹੁੰਦਾ ਵੀ ਜਦੋਂ ਆ ਜਾਵੇ, ਫਿਰ ਦੁੱਧ ਬਾਅਦ ਦੇ ਕੇ ਉਹਨੂੰ ਫਿਰ ਆਪਦਾ ਸੌਂਗੀ। ਤੇ ਰੋਟੀ ਖਾ ਕੇ ਚਲੀ ਜਾਂਦੀ, ਫਿਰ ਆ ਕੇ ਦੁੱਧ ਪੀਂਦੀ ਹੁੰਦੀ ਹੈਗੀ। ਮੈਂ ਬਸ ਵੀਡੀਓ ਐਡੀਟਿੰਗ ਕਰਕੇ ਮੈਂ ਵੀ ਫੇਰ ਸੌਂਗੀ, ਮੈਨੂੰ 10:30, 11 ਵੱਜ ਜਾਣਗੇ। ਸਵੇਰੇ ਵੀ ਜਲਦੀ ਉੱਠਣਾ ਗਾ, ਕਿਉਂਕਿ ਸਵੇਰੇ ਮੱਕੀ ਨੂੰ ਪਾਣੀ ਲਾਉਣਾ ਗਾ ਤੇ ਜਲਦੀ ਖੇਤ ਜਾਣਗੇ ਤੇ ਮੈਨੂੰ ਫਿਰ ਜਲਦੀ ਉਠਾਲ ਦੇਣਗੇ। ਚਾਹ ਪੀ ਕੇ ਫਿਰ ਜਾਣਗੇ ਮੱਝਾਂ ਬੰਨ੍ਹ ਕੇ। ਫਿਰ ਕਾਫੀ ਟਾਈਮ। ਚਲੋ ਜੀ, ਆਪਾਂ ਵੀਡੀਓ ਕਰਦੇ ਇੱਥੇ ਐਂਡ। ਤੇ ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਬਾਏ।